ਪ੍ਰਵਾਸੀਆਂ ਕੋਲੋਂ ਫੜੀ ਗਈ ਅਫੀਮ ਦੇ ਮਾਮਲੇ ਦੇ ਵਿੱਚ ਇੱਕ ਪੰਜਾਬੀ ਵੀ ਆਇਆ ਕਾਬੂ। ਪ੍ਰਵਾਸੀ ਬਿਹਾਰ ਤੋਂ ਲਿਆ ਕੇ ਵੇਚਦੇ ਸੀ ਅਫੀਮ। ਬੀਤੇ ਦਿਨੀਂ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਵੱਲੋਂ ਪਿੰਡ ਭੱਟੀਆਂ ਤੋਂ ਬਿਹਾਰ ਦੇ ਰਹਿਣ ਵਾਲੇ ਦੋ ਪ੍ਰਵਾਸੀਆਂ ਨੂੰ 1.5 ਕਿਲੋ ਅਫੀਮ ਸਣੇ ਗ੍ਰਿਫਤਾਰ ਕੀਤਾ ਗਿਆ। ਮਾਮਲੇ ਦੀ ਜਾਂਚ ਦੌਰਾਨ ਇਸ ਮਾਮਲੇ ਦੇ ਵਿੱਚ ਇੱਕ ਹੋਰ ਪੰਜਾਬੀ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਕੋਲੋਂ 2.5 ਕਿੱਲੋ ਹੋਰ ਅਫੀਮ ਦੀ ਬਰਾਮਦਗੀ ਕੀਤੀ ਗਈ ਹੈ।
ਮਾਨਯੋਗ DGP ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਸਾਰੀ ਪੰਜਾਬ ਸਟੇਟ ਵਿੱਚ, ਉਹਦੀ ਲੜੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਹਿਮਾ SSP Gurdaspur ਦੇ ਹਦਾਇਤਾਂ ਦੇ ਅਨੁਸਾਰ ਦਿਲਪ੍ਰੀਤ IPS, ASP Dinanagar, ਉਹਦੀ ਅਗਵਾਈ ਦੇ ਵਿੱਚ SI Gurvinder Singh incharge special branch, Mohan Lal SHO ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਦੀ ਟੀਮ ਸੀ। ਇਹ ਪਿੰਡ ਭੱਟੀਆਂ, ਇਹ ਟੀ ਪੁਆਇੰਟ ਦੇ ਨੇੜੇ ਇਹ ਜਿਹੜਾ ਹੈਗਾ, ਜਿਹੜੇ ਕਮਾਦ ਦੇ ਖੇਤ ਵਿੱਚੋਂ ਦੋਸ਼ੀ ਧਰਿੰਦਰ ਸ਼ਾਹ ਤੇ ਬਬਲੂ ਯਾਦਵ, ਇਹ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ, ਇਹ ਬਰਾਮਦ ਹੋਈ ਸੀ। ਸੋ ਇਹਨਾਂ ਨੂੰ ਇਸ ਮੁਕੱਦਮੇ ਵਿੱਚ, ਇਸ ਸੰਬੰਧੀ ਮੁਕੱਦਮਾ ਨੰਬਰ 10 9/2/2025 1885 ਦਰਜ ਕੀਤਾ ਗਿਆ। ਉਸ ਨੂੰ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲਿਆ ਗਿਆ ਔਰ ਦੌਰਾਨੇ ਰਿਮਾਂਡ ਮਿਤੀ 11/2/2025 ਨੂੰ ਧਰਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁੱਛਗਿੱਛ ਤੇ ਅੱਗੇ ਹੋਰ ਇਹ ਇੰਕਸ਼ਾਫ ਕੀਤਾ ਇਹਨਾਂ ਨੇ ਵੀ ਜਿਹੜੀ ਅਫੀਮ ਹੈ, ਹੋਰ ਕੋਈ ਕੁਝ ਅਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ। ਕੋਈ ਹੀਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠੱਕਰਵਾਲ ਥਾਣਾ ਕਾਹਨੂੰਵਾਨ, ਇਹਨੂੰ ਅਫੀਮ ਵੇਚੀ ਸੀ। ਸੋ ਇਸੇ ਮੁਕੱਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੇ ਇੰਕਸ਼ਾਫ ਤੇ ਜਿਹੜਾ ਹੈਗਾ ਫਰਦਰ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਜਿਹੜੀ ਅਫੀਮ ਹੈ, ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ। ਸੋ ASP Dinanagar Dilpreet ਤੇ ਇਹ SHO ਔਰ ਗੁਰਵਿੰਦਰ ਇੰਚਾਰਜ ਨੇ ਬੜੀ ਮਿਹਨਤ ਕਰਕੇ ਔਰ ਕਾਊਂਟਰ ਇੰਟੈਲੀਜੈਂਸ ਟੀਮ ਨੇ ਬੜੀ ਜੁਆਇੰਟ ਆਪਰੇਸ਼ਨ ਕਰਕੇ ਔਰ ਇਹ ਚੀਜ਼ ਦੀ ਰਿਕਵਰੀ ਕੀਤੀ ਹੈ ਔਰ ਅੱਗੋਂ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਤਰ੍ਹਾਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਚਲਾਈ ਜਾਊ, ਜਾਰੀ ਰਹੇਗੀ। ਇਹ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਤੋਂ ਸਾਰਾ ਪਤਾ ਕਰਾਂਗੇ, ਤੋਂ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿੰਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ, ਤਾਂ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਕਰ ਰਹੇ ਹਾਂ।
ਇਹਨਾਂ ਵਿੱਚ ਪ੍ਰਵਾਸੀ ਇਹ ਦੋਨੇ, ਹਾਂ, ਇਹ ਬਿਹਾਰ ਸਟੇਟ ਦੇ ਰਹਿਣ ਵਾਲੇ ਨੇ, ਸੀਤਾਮੜ੍ਹੀ ਡਿਸਟ੍ਰਿਕਟ ਦੇ। ਇਹ ਇਹੀ ਕੰਮ ਕਰਦੇ ਨੇ ਬਾਹਰੋਂ, ਯਾਨੀ ਕਿ ਮੋਸਟਲੀ ਜਿਹੜਾ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਢਾਬੇ ਢੁੱਬਿਆਂ ਨੇ ਜਾਂ ਹੋਰ ਜਿਹੜੇ ਅਫੀਮ ਸਪਲਾਈ ਕਰਦੇ ਨੇ। ਤੇ ਇਹਨੀ ਫਰਦਰ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਪੜਤਾਲ ਕਰ ਰਹੇ ਹਾਂ ਅਸੀਂ ਇਸ ਚੀਜ਼ ਦੀ, ਰਿਮਾਂਡ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ, ਉਹਨਾਂ ਦਾ ਕਿੰਗ ਪਿਨ ਪਿੱਛੇ ਕੌਣ ਹੈ। ਹਾਂਜੀ।
ਜਿਹੜਾ ਹੀਰਾ ਫੜਿਆ ਗਿਆ, ਉਹ ਵੀ ਉਹ ਕਰਦਾ ਹੈ ਜਾਂ ਉਹਦੀ
ਨਹੀਂ, ਜਿਹੜਾ ਹੀਰਾ ਵੀ ਇਹ ਹੁਣ ਫਰਦਰ ਅਸੀਂ ਅੱਗੇ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ ਵੀ ਫਰਦਰ ਜੋ ਰਿਕਵਰੀ ਹੋਈ ਹੈ ਵੀ ਅੱਗੇ ਵੇਚਦਾ ਹੈ ਜੋ ਕਿ ਪਤਾ ਕਰਾਵਾਂਗੇ।